ਵਾਹਿਗੁਰੂ। ਵਾਹਿਗੁਰੂ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਾਹਿਨ ਜੇਹ। ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕੇਹ। ਅਚਲ ਮੂਰਤ ਅਨੁਭਉ ਪ੍ਰਕਾਸ ਅਮਿਤੋਜ ਕਹੀਜੈ। ਕੋਟ ਇੰਦਰ ਇੰਦਰਾਣ ਸਾਹੇ ਸਾਹਾਨ ਗਣੀਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨਤ ਰਿਣ ਕਹਿਤ। ਤੁਵੈ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਣਤ ਸੁਮਤ। ਮੂਕ ਊਚਰੈ ਸਾਸਤਰ ਖਟ ਪਿੰਗ ਗਿਰਨ ਚੜ੍ਹ ਜਾਏ। ਅੰਧ ਲਖੈ ਬਧਰੋ ਸੁਣੈ ਜੋ ਕਾਲ ਕਿਰਪਾ ਕਰਾਏ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਡੰਡਉਤ ਬੰਧਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਤਰਨ ਤਾਰਨ ਹਰ ਨਿਧ, ਦੂਖ ਨਾ ਸਕੈ ਬਿਆਪ।
ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਤਰਨ ਤਾਰਨ ਹਰ ਨਿਧ, ਦੂਖ ਨਾ ਸਕੈ ਬਿਆਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ, ਚੌਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਜੀ ਸਰਬੱਤ ਸੰਗਤ ਜੀਓ, ਗੁਰੂ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਵੱਡੇ ਭਾਗਾਂ ਵਾਲੇ ਹੋ, ਜੋ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ, ਪਵਿੱਤਰ ਅੰਮ੍ਰਿਤਮਈ ਗੁਰਬਾਣੀ ਦੇ ਅੰਮ੍ਰਿਤ ਵੇਲੇ ਦੇ ਨਿਤਨੇਮ ਸ਼ਰਵਣ ਕੀਤੇ। ਆਪ ਗੁਰੂ ਘਰ ਦੀਆਂ ਸੇਵਾਵਾਂ ਕਰਕੇ ਲਾਹੇ ਪ੍ਰਾਪਤ ਕਰ ਰਹੇ ਹੋ। ਆਓ ਪਾਤਸ਼ਾਹ ਜੀ ਦਾ ਅੰਮ੍ਰਿਤ ਵੇਲੇ ਬਖਸ਼ਿਸ਼ ਕੀਤਾ ਹੋਏ ਹੁਕਮ ਦੀ ਆਪਾਂ ਕਥਾ ਵੀਚਾਰ ਸ਼ਰਵਣ ਕਰੀਏ। ਕਥਾ ਵੀਚਾਰ ਸ਼ਰਵਣ ਕਰਨ ਤੋਂ ਪਹਿਲਾਂ ਆਪਣੇ ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਸਾਰੇ ਰਲ ਕੇ ਬੋਲੀਏ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਧਨਾਸਰੀ ਮਹੱਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਅੰਮ੍ਰਿਤ ਵੇਲੇ ਤੁਰਠ ਕਰਕੇ ਮਿਹਰਾਂ ਬਖਸ਼ਿਸ਼ਾਂ ਦੇ ਘਰ ਦੇ ਵਿੱਚ ਆ ਕਰਕੇ ਆਪਣੇ ਪਵਿੱਤਰ ਅੰਗ 675, 76 ਦੇ ਉੱਪਰੋਂ ਅੱਜ ਦੇ ਹੁਕਮਨਾਮੇ ਦੀ ਬਖਸ਼ਿਸ਼ ਕੀਤੀ। ਅੱਜ ਦਾ ਮੁੱਖ ਵਾਕ ਧਨਾਸਰੀ ਰਾਗਣੀ ਦੇ ਵਿੱਚੋਂ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੁੰਜ ਬਾਣੀ ਕੇ ਬੋਹਿਥ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਹੋਏ ਧੁਰ ਕੀ ਬਾਣੀ ਦੇ ਵਿੱਚੋਂ ਬਖਸ਼ਿਸ਼ਾਂ ਕਰਦੇ ਹਨ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ।
ਪਾਤਸ਼ਾਹ ਜੀ ਦੱਸਦੇ ਹਨ ਕਿ ਪਰਮਾਤਮਾ ਵਾਹਿਗੁਰੂ ਦੀਨ ਦਰਦ ਨਿਵਾਰ ਠਾਕੁਰ, ਪਰਮਾਤਮਾ ਵਾਹਿਗੁਰੂ ਆਪਣੇ ਪਿਆਰਿਆਂ ਦਾ ਦਰਦ ਤੇ ਦੀਨਤਾ ਨੂੰ, ਗਰੀਬੀ ਨੂੰ ਨਿਵਰਤ ਕਰਨ ਕਰਕੇ ਉਹ ਆਪਣੇ ਪਿਆਰਿਆਂ ਦੀ ਆਪ ਪੈਜ ਰੱਖਦਾ ਹੈ। ਜਿਵੇਂ ਮਹਾਰਾਜ ਜੀ ਦਾ ਹੁਕਮ ਹੈ, ਸਭ ਜੀਅ ਤੇਰੇ ਦਇਆਲਾ, ਆਪਣੇ ਭਗਤ ਕਰਹਿ ਪ੍ਰਤਪਾਲਾ। ਹੇ ਪਰਮਾਤਮਾ ਵਾਹਿਗੁਰੂ, ਸਾਰੇ ਜੀਵ ਤੇਰੇ ਹਨ। ਮਹਾਰਾਜ ਜੀ ਕਹਿੰਦੇ, ਤੂੰ ਆਪਣੇ ਭਗਤਾਂ ਦੀ ਵਿਸ਼ੇਸ਼ ਕਰਕੇ ਪ੍ਰਤਪਾਲਣਾ ਕਰਦਾ ਹੈ। ਉਹ ਪ੍ਰਤਪਾਲਣਾ ਕਿਵੇਂ ਹੈ? ਜਿਵੇਂ ਭਗਤ ਕਬੀਰ ਸਾਹਿਬ ਜੀ ਮਹਾਰਾਜ ਨੂੰ ਸਜ਼ਾ ਦੇਣ ਵਾਸਤੇ ਉਹਨਾਂ ਨੂੰ ਪਹਾੜ ਤੋਂ ਰੋੜ੍ਹਿਆ ਗਿਆ, ਜੰਜੀਰਾਂ ਦੇ ਨਾਲ ਬੰਨ੍ਹ ਕਰਕੇ ਗੰਗਾ ਦੇ ਵਿੱਚ ਸੁੱਟਿਆ ਗਿਆ। ਮਹਾਰਾਜ ਜੀ ਨੇ ਆਪਣੀ ਪਵਿੱਤਰ ਗੁਰਬਾਣੀ ਦੇ ਵਿੱਚ ਲਿਖਤ ਕੀਤੀ ਹੈ, ਗੰਗਾ ਕੀ ਜੰਜੀਰ, ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮਿਰਗਸ਼ਾਲਾ ਪਰ ਬੈਠੇ ਕਬੀਰ। ਕਬੀਰ ਸਾਹਿਬ ਜੀ ਕਹਿੰਦੇ, ਜਦੋਂ ਮੈਨੂੰ ਜੰਜੀਰਾਂ ਦੇ ਨਾਲ ਬੰਨ੍ਹ ਕਰਕੇ ਗੰਗਾ ਦੇ ਵਿੱਚ ਰੋੜ੍ਹਿਆ ਗਿਆ, ਤਾਂ ਗੰਗਾ ਦੀ ਐਸੀ ਲਹਿਰ ਪਰਮਾਤਮਾ ਨੇ ਚਲਾਈ ਕਿ ਉਸ ਲਹਿਰ ਨਾਲ ਮੇਰੀਆਂ ਜੰਜੀਰਾਂ ਟੁੱਟ ਗਈਆਂ। ਮੈਨੂੰ ਮਹਿਸੂਸ ਹੋ ਰਿਹਾ ਸੀ ਜਿਵੇਂ ਮੈਂ ਮਿਰਗਸ਼ਾਲਾ ਦੇ ਉੱਪਰ ਬੈਠਾ ਹੁੰਦਾ। ਹਿੰਦੂ ਧਰਮ ਦੇ ਵਿੱਚ ਮਿਰਗਸ਼ਾਲਾ ਸਿਮਰਨ ਕਰਨ ਵਾਲਾ ਜਿਹੜਾ ਕੱਪੜਾ ਹੁੰਦਾ, ਜਿਸ ਉੱਪਰ ਬਹਿ ਕਰਕੇ, ਜਿਹਨੂੰ ਆਪਾਂ ਗਲੀਚਾ ਕਹਿ ਦਈਏ, ਚਟਾਈ ਕਹਿ ਦਈਏ, ਤੁਲਾਈ ਕਹਿ ਦਈਏ ਜਾਂ ਚਾਦਰ ਕਹਿ ਦਈਏ। ਮਹਾਰਾਜ ਜੀ ਕਹਿੰਦੇ, ਮੈਂ ਉਸ ਮਿਰਗਸ਼ਾਲਾ ਦੇ ਉੱਪਰ ਬੈਠਾ ਮਹਿਸੂਸ ਕਰਦਾ ਸੀ। ਹੁਣ ਪਾਤਸ਼ਾਹ ਜੀ ਫਰਮਾਨ ਕਰਦੇ ਹਨ ਕਿ ਤੂੰ ਆਪਣੇ ਦੀਨ ਦਰਦ ਨਿਵਾਰ, ਦੀਨ ਦਰਦ ਦੁੱਖ ਭੰਜਨਾ, ਘਟ ਘਟ ਨਾਥ ਅਨਾਥ, ਤੂੰ ਗਰੀਬਾਂ ਦੇ ਦਰਦਾਂ ਨੂੰ ਭੰਨ ਕਰਕੇ, ਉਹਨਾਂ ਦੇ ਦਰਦਾਂ ਨੂੰ ਨਿਵਾਰ ਕਰਕੇ, ਹੇ ਨਾਥ, ਉਹਨਾਂ ਦੀ ਰੱਖਿਆ ਕਰਦਾ ਹੈ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਸ਼ਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਪ੍ਰਮਾਤਮਾ, ਇਸ ਕਰਕੇ ਆਪ ਜੀ ਦੀ ਸ਼ਰਨ ਦੇ ਵਿੱਚ ਆਏ ਹਾਂ ਕਿ ਤੂੰ ਸਾਰਿਆਂ ਦੇ ਦੁੱਖਾਂ ਨੂੰ ਨਿਵਰਤ ਕਰ ਦਾਨਾ ਹੈ, ਜੋ ਤੇਰੇ ਚਰਨਾਂ ਦੇ ਵਿੱਚ ਜੁੜ ਜਾਂਦੇ ਹਨ। ਦੀਨ ਦਰਦ ਦੁੱਖ ਭੰਜਨ ਸੁਆਮੀ, ਜਿਸ ਭਾਵੈ ਤਿਸੈ ਨਿਵਾਜੈ ਰੇ। ਪਰਮਾਤਮਾ ਵਾਹਿਗੁਰੂ ਜਿਹਦੇ ਉੱਪਰ ਬਖਸ਼ਿਸ਼ਾਂ ਕਰ ਦਿੰਦਾ, ਮਿਹਰ ਕਰ ਦਿੰਦਾ ਹੈ, ਉਹ ਜਿਹਨੂੰ ਮਹਾਰਾਜ ਜੀ ਨੇ ਆਪਣੀ ਪਵਿੱਤਰ ਗੁਰਬਾਣੀ ਦੇ ਵਿੱਚ ਲਿਖਿਆ, ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸੁਆਹਾ। ਭਾਵ ਕੀੜੇ ਨਾਲ ਬਣਾ ਕਰਕੇ ਉਹਨੂੰ ਪਾਤਸ਼ਾਹੀਆਂ ਬਖਸ਼ ਦਿੰਦਾ ਹੈ, ਵੱਡੇ ਵੱਡੇ ਲਸ਼ਕਰਾਂ ਨੂੰ ਸੁਆਹ ਕਰ ਦਿੰਦਾ ਹੈ। ਮਹਾਰਾਜ ਜੀ ਫਰਮਾਨ ਕਰਦੇ ਹਨ, ਦੀਨ ਦਰਦ ਨਿਵਾਰ ਤਾਰਨ ਦਇਆਲ ਕਿਰਪਾ ਕਰਨ।
ਦੀਨ ਦਰਦ ਦੁਖ ਭੰਜਨਾ ਸੇਵਕ ਕੈ ਸਤ ਭਾਏ, ਦੀਨ ਦਿਆਲ ਦੁਖ ਭੰਜਨੋ ਨਾਨਕ ਨੀਤ ਧਿਆਏ। ਮਹਾਰਾਜ ਜੀ ਫਰਮਾਨ ਕਰਦੇ ਹਨ, ਇਹਨਾਂ ਦੇ ਗੁਰਬਾਣੀ ਫਰਮਾਨਾਂ ਤੋਂ ਸਿਧਾਂਤ ਦੀ ਪੁਸ਼ਟੀ ਹੁੰਦੀ ਹੈ ਕਿ ਪਰਮੇਸ਼ਰ ਨੂੰ ਜੋ ਵੀ ਦੀਨ ਦੁਖੀਆਂ ਨੇ ਧਿਆਇਆ, ਰੱਬ ਨੇ ਉਹਨਾਂ ਦੀ ਸਹਾਇਤਾ ਕੀਤੀ। ਜਦੋਂ ਕਿ ਇੱਕ ਹਾਥੀ ਜੋ ਤੰਦੂਏ ਦੇ ਜਾਲ ਵਿੱਚ ਬੁਰੀ ਤਰ੍ਹਾਂ ਫਸ ਗਿਆ। ਭਾਵ ਜਿਹੜਾ ਮਨੁੱਖ ਮਾਤਰ ਆ, ਉਹਨੂੰ ਸੋਝੀ ਹੈ ਵੀ ਔਖੇ ਘੜੀ ਦੇ ਵਿੱਚ ਰੱਬ ਦਾ ਸਿਮਰਨ ਕਰਨਾ, ਪਰ ਇੱਕ ਹਾਥੀ ਜਿਹੜਾ ਜਾਨਵਰ ਹੈ, ਇੱਕ ਜੀਵ ਹੈ ਜਿਹਨੂੰ ਇੰਨੀ ਬੁੱਧੀ ਨਹੀਂ ਹੈ, ਉਹ ਤੰਦੂਏ ਦੇ ਜਾਲ ਦੇ ਵਿੱਚ ਫਸ ਗਿਆ। ਵਿਪਤ ਕਾਲ ਅਜਿਹਾ ਸਮਾਂ ਹੈ ਜਦੋਂ ਆਪਣੇ ਵੀ ਸਾਥ ਛੱਡ ਜਾਂਦੇ ਹਨ। ਮਹਾਰਾਜ ਜੀ ਫਰਮਾਨ ਕਰਦੇ ਹਨ, ਵਿਪਤ ਪਰੀ ਸਭ ਹੀ ਸੰਗ ਛਾਡਤ ਕੋਊ ਨਾ ਆਵਤ ਨੇਰੇ। ਜਦੋਂ ਵਿਪਤਾ ਪੈ ਜਾਂਦੀ ਹੈ, ਆਪਣੇ ਵੀ ਜਿਹੜੇ ਸਕੇ ਸਕੇਲੇ ਧੀਆਂ ਪੁੱਤਰ ਭੈਣ ਭਰਾ ਮਾਂ ਬਾਪ, ਇਹ ਸਾਰੇ ਸਾਥ ਛੱਡ ਜਾਂਦੇ ਹਨ। ਇਹ ਹਾਲਾਤ ਇਸ ਹਾਥੀ ਦੀ ਹੋਈ। ਜਦੋਂ ਹਾਥੀ ਨੂੰ ਤੰਦੂਏ ਨੇ ਆਪਣੇ ਜਾਲ ਦੇ ਵਿੱਚ ਪਕੜ ਲਿਆ। ਜਾਨਵਰ ਹਾਥੀ ਦੇ ਹੁਕਮ ਵਿੱਚ ਰਹਿੰਦੇ ਸਨ, ਇਸ ਨੂੰ ਵਿਪਤਾ ਵਿੱਚ ਪਈ ਨੂੰ ਹੌਲੀ ਹੌਲੀ ਸਾਰੇ ਤਿਆਗ ਗਏ। ਪਹਿਲਾਂ ਹਾਥੀ ਇਹਨੂੰ ਖਾਣਾ ਲਿਆ ਕੇ ਨਦੀ 'ਚ ਦਿੰਦੇ ਰਹੇ, ਪਰ ਜਦੋਂ ਉਥੋਂ ਜੰਗਲ ਦੇ ਵਿੱਚੋਂ ਖੁਰਾਕ ਮੁੱਕ ਗਈ, ਆਪ ਦੂਰ ਉਹਨਾਂ ਦਾ ਜਿਹੜਾ ਹਾਥੀਆਂ ਦਾ ਝੁੰਡ ਸੀ ਉਹ ਦੂਰ ਚਲਾ ਗਿਆ। ਫਿਰ ਇਸ ਦੇ ਨੂੰ ਖੁਰਾਕ ਪਹੁੰਚਾਉਣ ਵਾਲਾ ਕੋਈ ਨਾ ਰਿਹਾ। ਨਾ ਖੁਰਾਕ ਹੋਣ ਦੇ ਕਾਰਨ ਇਸ ਦਾ ਜਿਹੜਾ ਸਰੀਰ ਕਮਜ਼ੋਰ ਹੋ ਗਿਆ ਤੇ ਇਸ ਤਰ੍ਹਾਂ ਤੰਦੂਏ ਦੇ ਉੱਪਰ ਜਿਹੜਾ ਹਾਥੀ ਦੇ ਉੱਪਰ ਤੰਦੂਆ ਭਾਰੀ ਪੈ ਗਿਆ। ਇਸ ਨੂੰ ਖਿੱਚ ਕਰਕੇ ਗਹਿਰੇ ਪਾਣੀ ਵਿੱਚ ਲਿਜਾਣ ਲੱਗਿਆ। ਹਾਥੀ ਨੇ ਹਰ ਪਾਸਿਓਂ ਆਪਣੀ ਜਾਨ ਸੰਕਟ ਵਿੱਚ ਦੇਖੀ। ਡੂੰਘੇ ਪਾਣੀ ਵਿੱਚ ਡੁੱਬਣ ਵਾਲਾ ਸੀ ਕਿ ਅਚਾਨਕ ਕਮਲ ਪਾਣੀ ਵਿੱਚ ਤੈਰਦਾ ਇਸ ਨੂੰ ਪ੍ਰਾਪਤ ਹੋਇਆ, ਜਿਸ ਨੂੰ ਸੁੰਡ ਵਿੱਚ ਚੁੱਕ ਕੇ ਪ੍ਰਮਾਤਮਾ ਸਹਾਇਤਾ ਲਈ ਪੁਕਾਰਿਆ ਤੇ ਇਸ ਨੇ ਕਮਲ ਦੀ ਭੇਟਾ ਅਰਪਣ ਕੀਤੀ। ਇਕਾਗਰ ਚਿੱਤ ਹੋ ਕਰਕੇ ਦੁਖੀ ਹਿਰਦੇ ਨਾਲ ਪ੍ਰਮਾਤਮਾ ਨੂੰ ਬੇਨਤੀ ਕੀਤੀ ਕਿ ਹੇ ਪਰਮੇਸ਼ਰ, ਹੁਣ ਤੇਰੇ ਤੋਂ ਬਿਨਾਂ ਮੇਰਾ ਇੱਥੇ ਕੋਈ ਨਹੀਂ ਹੈ, ਮੇਰੀ ਵਿਪਤਾ ਨੂੰ ਦੂਰ ਕਰੋ, ਹੇ ਸ਼ਰਨ ਪ੍ਰਤਪਾਲ ਕਿਰਪਾ ਕਰੋ। ਕਿਉਂਕਿ ਜਿਹੜਾ ਹਾਥੀ ਸੀ ਇਹ ਪਹਿਲੀ ਜੂਨ ਦੇ ਵਿੱਚ ਕੋਈ ਸਿਮਰਨ ਵਾਲਾ ਸੀ, ਕਿਸੇ ਕਾਰਨਾਂ ਕਰਕੇ, ਕਿਸੇ ਪਾਪ ਕਰਨ ਕਰਕੇ ਇਸ ਨੂੰ ਹਾਥੀ ਦੀ ਜੂਨੀ ਵਿੱਚ ਆਉਣਾ ਪਿਆ। ਤੇ ਜਦੋਂ ਹਾਥੀ ਦੀ ਜੂਨੀ ਵਿੱਚ ਆਉਣਾ ਪਿਆ ਤਾਂ ਇਹਨੂੰ ਗਿਆਨ ਸੀ ਕਿ ਰੱਬ ਦਾ ਨਾਮ ਸਿਮਰਨ ਕਰਨ ਦੇ ਨਾਲ ਸਾਰੇ ਜਿਹੜੇ ਦੁੱਖ ਨੇ ਦੂਰ ਹੋ ਜਾਂਦੇ ਨੇ। ਜਦੋਂ ਇਹ ਬੇਨਤੀ ਕੀਤੀ ਤਾਂ ਭਗਵਾਨ ਨੇ ਸੁਦਰਸ਼ਨ ਚੱਕਰ ਨਾਲ ਤੰਦੂਏ ਦੀਆਂ ਤੰਦਾਂ ਕੱਟ ਕੇ ਹਾਥੀ ਨੂੰ ਮੁਕਤ ਕੀਤਾ। ਇਹ ਜਗ੍ਹਾ ਪਟਨਾ ਸਾਹਿਬ ਤੋਂ 3 ਕੋਹ ਪਰੇ ਹਰੀਹਰ ਖੇਤਰ ਕਰਕੇ ਗੰਗਾ ਸੁਸ਼ੋਭਿਤ ਹੈ ਤੇ ਇੱਥੇ ਕੱਤਕ ਦੇ ਮਹੀਨੇ ਪੂਰਨਮਾਸੀ ਨੂੰ ਵੱਡਾ ਮੇਲਾ ਲੱਗਦਾ ਹੈ।
ਤੇ ਬੜੇ ਇੱਥੇ ਹਾਥੀ ਆਉਂਦੇ ਨੇ ਵਿਕਣੇ। ਤੇ ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਜਦੋਂ ਹਾਥੀ ਪ੍ਰਭੂ ਦੀ ਸ਼ਰਨ ਵਿੱਚ ਆਇਆ ਤਾਂ ਉਸ ਦੀ ਬੰਦ ਖਲਾਸੀ ਹੋਈ। ਮਹਾਰਾਜ ਜੀ ਦਾ ਫਰਮਾਨ ਹੈ, ਜਬ ਹੀ ਸ਼ਰਨ ਗਹੀ ਕਿਰਪਾ ਨਿਧ, ਗਜ ਗਰਾਹ ਤੇ ਛੂਟਾ, ਮਹਿਮਾ ਨਾਮ ਕਹਾਂ ਲਉ ਵਰਨੋ, ਰਾਮ ਕਹਿਤ ਬੰਧਨ ਤੇ ਟੂਟਾ। ਮਹਾਰਾਜ ਜੀ ਫਰਮਾਨ ਕਰਦੇ ਹਨ, ਜਦੋਂ ਪਰਮਾਤਮਾ ਵਾਹਿਗੁਰੂ ਦੀ ਸ਼ਰਨ ਉਸ ਹਾਥੀ ਨੇ ਗਹਿਣਾ ਕੀਤੀ, ਹਾਥੀ ਪਰਮਾਤਮਾ ਦੀ ਸ਼ਰਨ ਦੇ ਵਿੱਚ ਆਇਆ ਤਾਂ ਉਹ ਗੱਜ ਸੀ ਜਿਹੜਾ ਉਸ ਗਰਾਹ ਤੋਂ, ਤੰਦੀਆਂ ਤੋਂ ਛੁੱਟ ਗਿਆ। ਕਹਿੰਦੇ, ਮਹਿਮਾ ਨਾਮ ਕਹਾਂ ਲਉ ਵਰਨੋ, ਰਾਮ ਕਹਿਤ ਬੰਧਨ ਤੇ ਟੂਟਾ। ਪਰਮਾਤਮਾ ਦੇ ਨਾਮ ਸਿਮਰਨ ਦੀ ਮੈਂ ਮਹਿਮਾ ਕਿੱਥੋਂ ਤੱਕ ਮੈਂ ਇਹ ਵਰਣਨ ਕਰਾਂ, ਕਿਉਂਕਿ ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਸਾਰੇ ਜਿਹੜੇ ਬੰਧਨ ਨੇ ਟੁੱਟ ਜਾਂਦੇ ਹਨ। ਤਰਨ ਤਾਰਨ ਹਰ ਨਿਧ, ਦੂਖ ਨਾ ਸਕੈ ਵਿਆਪ। ਸੰਸਾਰ ਰੂਪ ਨਿਧ ਸਮੁੰਦਰ ਤੋਂ ਤਾਰਨ ਵਾਲੇ ਜਹਾਜ਼ ਰੂਪ ਪਰਮਾਤਮਾ ਨਾਮ ਸਿਮਰਨ ਕਰਦੇ ਹੋਏ ਕਦੇ ਵੀ ਕੋਈ ਦੁੱਖ ਨਹੀਂ ਲੱਗਦਾ। ਸੰਸਾਰ ਸਮੁੰਦਰ ਤੋਂ ਤਰਨ ਵਾਸਤੇ ਹੋਰ ਕੋਈ ਸੁਰੱਖਿਅਤ ਸਾਧਨ ਨਹੀਂ ਜਿਸ ਦੁਆਰਾ ਇਸ ਨੂੰ ਤਰਿਆ ਜਾ ਸਕਦਾ ਹੈ। ਸਤਿਗੁਰੂ ਜੀ ਨੇ ਆਪਣੇ ਗੁਰਸਿੱਖਾਂ ਨੂੰ ਸੰਸਾਰ ਸਮੁੰਦਰ ਤਾਰਨ ਵਾਸਤੇ ਨਾਮ ਰੂਪੀ ਜਹਾਜ਼ ਬਖਸ਼ਿਸ਼ ਕੀਤਾ ਹੈ। ਉਸ ਉੱਤੇ ਜੋ ਸਵਾਰ ਹੋਣ ਵਾਲਾ ਹੈ, ਉਹ ਸੰਸਾਰ ਸਮੁੰਦਰ ਤੋਂ ਪਾਰ ਉਤਰ ਜਾਵੇਗਾ। ਜਿਵੇਂ ਅਸੀਂ ਕਹਿੰਦੇ ਹਾਂ, ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਜਿਹੜਾ ਪਰਮਾਤਮਾ ਦਾ ਨਾਮ ਹੈ, ਉਹ ਜਹਾਜ਼ ਦੀ ਤਰ੍ਹਾਂ ਹੈ, ਜਿਹੜਾ ਇਸ ਦੇ ਵਿੱਚ ਸਵਾਰੀ ਕਰ ਲੈਂਦਾ ਹੈ, ਉਹ ਪਾਰ ਉਤਰ ਜਾਂਦਾ ਹੈ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਤਰਨ ਸਾਗਰ ਬੋਹਿਥ ਚਰਨ ਤੁਮਾਰੇ, ਤੁਮ ਜਾਨੋ ਆਪਣੀ ਭਾਤੇ, ਕਰ ਕਿਰਪਾ ਜਿਸ ਰਾਖੋ ਸੰਗੇ, ਤੇ ਤੇ ਪਾਰ ਪਰਾਤੇ। ਮਹਾਰਾਜ ਜੀ ਫਰਮਾਨ ਕਰਦੇ ਹਨ, ਹੇ ਪ੍ਰਮਾਤਮਾ, ਆਪ ਕਿਰਪਾ ਕਰਕੇ ਸਾਨੂੰ ਆਪਣੇ ਚਰਨਾਂ ਦਾ ਓਟ ਆਸਰਾ ਦੇ ਕਰਕੇ ਇਸ ਤੋਂ ਤਾਰਨਾ ਕਰੋ ਜੀ। ਸਾਧੂ ਸੰਗ ਭਜੋ ਗੋਪਾਲ। ਮਹਾਰਾਜ ਜੀ ਫਰਮਾਨ ਕਰਦੇ ਹਨ, ਸਾਧੂ ਸੰਗ, ਗੁਰਸਿੱਖਾਂ ਦੀ ਸੰਗਤ ਦੇ ਵਿੱਚ ਮਿਲ ਕਰਕੇ ਗੋਪਾਲ, ਗੋ ਧਰਤੀ ਦੀ ਪਾਲਣਾ ਕਰਨ ਵਾਲਾ ਵਾਹਿਗੁਰੂ, ਉਹਦਾ ਸਿਮਰਨ ਕਰਨਾ ਕਰੋ ਤੇ ਪ੍ਰਮਾਤਮਾ ਬਖਸ਼ਿਸ਼ ਕਰਦਾ ਹੈ। ਜਿਵੇਂ ਮਹਾਰਾਜ ਜੀ ਫਰਮਾਨ ਕਰਦੇ ਹਨ, ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਸਾਧ ਸੰਗਤ ਹਰ ਕੀਰਤਨ ਗਾਈਐ, ਇਹੋ ਅਸਥਾਨ ਗੁਰੂ ਤੇ ਪਾਈਐ। ਮਹਾਰਾਜ ਜੀ ਫਰਮਾਨ ਕਰਦੇ ਹਨ, ਸੰਤ ਸੰਗਤ ਮਿਲ ਹਰ ਗੁਣ ਗਾਏ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਪਰਮਾਤਮਾ ਦਾ ਨਾਮ ਸਿਮਰਨ ਕਰਕੇ ਇਹ ਸਾਰੇ ਜਿਹੜੇ ਦੁੱਖ ਹਨ, ਉਹਨਾਂ ਨੂੰ ਮੇਟ ਸਕਦਾ ਹਾਂ। ਆਨ ਸੰਜਮ ਕਿਛ ਨਾ ਸੂਝੈ, ਇਹ ਜਤਨ ਕਾਟ ਕਲ ਕਾਲ। ਮਹਾਰਾਜ ਜੀ ਫਰਮਾਨ ਕਰਦੇ ਹਨ, ਰੱਬ ਦੇ ਸਿਮਰਨ ਤੋਂ ਬਿਨਾਂ ਹੋਰ ਕੋਈ ਐਸਾ ਉਪਾਅ ਨਹੀਂ ਸੁਝਦਾ ਜਿਸ ਦੇ ਨਾਲ ਇਹ ਜਿਹੜੇ ਐਸੇ ਜਿਹੜੇ ਬੰਧਨ ਪੈ ਗਏ, ਉਹਨਾਂ ਨੂੰ ਕਾਲ ਦਾ ਕੱਟਣਾ ਹੁੰਦਾ ਹੈ। ਮਹਾਰਾਜ ਜੀ ਫਰਮਾਨ ਕਰਦੇ ਹਨ, ਕਹਿੰਦੇ ਪਰਮਾਤਮਾ ਵਾਹਿਗੁਰੂ ਦਾ ਹੀ ਸਿਮਰਨ ਹੈ ਜਿਸ ਨਾਲ ਇਹ ਜਤਨ ਕਾਟ ਕਲ ਕਾਲ, ਭਾਵ ਜਿਹੜਾ ਕਾਲ ਦਾ ਫਾਹਾ ਕੱਟਿਆ ਜਾ ਸਕਦਾ ਹੈ। ਰਹਾਉ। ਮਹਾਰਾਜ ਜੀ ਰਹਾਉ ਦਾ ਵਿਸ਼ਰਾਮ ਦਿੰਦਿਆਂ ਹੋਇਆਂ ਫਰਮਾਨ ਕਰਦੇ ਹਨ, ਆਦ ਅੰਤ ਦਇਆਲ ਪੂਰਨ, ਤਿਸ ਵਿਨਾ ਨਹੀਂ ਕੋਏ। ਉਹ ਦਇਆ ਦਾ ਆਲ ਘਰ ਵਾਹਿਗੁਰੂ ਆਦ ਮੁੱਢ ਤੋਂ ਲੈ ਕਰਕੇ ਭਾਵ ਸੰਸਾਰ ਸਿਰਜਣਾ ਤੇ ਲੈ ਕਰਕੇ ਨਾਸ ਤੱਕ ਪਰਿਪੂਰਨ ਹੈ, ਇਸ ਤੋਂ ਬਿਨਾਂ ਹੋਰ ਕੁਝ ਨਹੀਂ ਕਰ ਸਕਦਾ। ਮਹਾਰਾਜ ਜੀ ਫਰਮਾਨ ਕਰਦੇ ਹਨ, ਆਦ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਆਦ ਮੱਧ ਅੰਤ ਪ੍ਰਭ ਸੋਈ, ਅਵ ਅਵਰ ਨਾ ਕੋਈ ਦਿਖਾਲੀਐ ਜੀਉ। ਆਦ ਮੱਧ ਅੰਤ ਪ੍ਰਭ ਸੋਈ, ਸੁੰਦਰ ਗੁਰ ਗੋਪਾਲਾ। ਉਸ ਪਰਮਾਤਮਾ ਵਾਹਿਗੁਰੂ ਤੋਂ ਬਿਨਾਂ ਇਸ ਸੰਸਾਰ ਦਾ ਜਦੋਂ ਬਣਿਆ ਸੀ, ਸੰਸਾਰ ਦਾ ਆਦ ਸੀ, ਉਦੋਂ ਵੀ ਵਾਹਿਗੁਰੂ ਸੀ, ਹੁਣ ਵੀ ਵਾਹਿਗੁਰੂ ਹੈ। ਜਦੋਂ ਸੰਸਾਰ ਦਾ ਖਾਤਮਾ ਹੋਵੇਗਾ, ਉਦੋਂ ਵੀ ਪਰਮਾਤਮਾ ਇੱਥੇ ਰਹੇਗਾ। ਇਸ ਕਰਕੇ ਜਿਸ ਜਿਸ ਵੀ ਸੰਤ ਭਗਤ ਨੇ ਉਸ ਸੁਆਮੀ ਮਾਲਕ ਨੂੰ ਸਿਮਰਨ ਕੀਤਾ ਹੈ, ਉਹਦੇ ਉੱਪਰ ਵਾਹਿਗੁਰੂ ਅਕਾਲ ਪੁਰਖ ਕਿਰਪਾ ਬਖਸ਼ਿਸ਼ਾਂ ਕਰਦੇ ਹਨ ਜੀ। ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ। ਜਿਨ੍ਹਾਂ ਪਿਆਰਿਆਂ ਨੇ ਪਰਮਾਤਮਾ ਵਾਹਿਗੁਰੂ ਦਾ ਸਿਮਰਨ ਕੀਤਾ, ਵਾਹਿਗੁਰੂ ਦਾ ਨਾਮ ਜਪਿਆ, ਉਸਨੇ ਆਪਣੇ ਜਨਮ ਮਰਨ ਦੀ ਨਿਵਰਤੀ ਕਰ ਲਈ। ਇਸ ਲਈ ਹੇ ਮਨ, ਤੂੰ ਵੀ ਇਸ ਵਾਹਿਗੁਰੂ ਨਾਮ ਨੂੰ ਜਪਣਾ ਕਰ। ਮਹਾਰਾਜ ਜੀ ਫਰਮਾਨ ਕਰਦੇ ਹਨ, ਜਨਮ ਮਰਨ ਕਾ ਦੁਖ ਗਿਆ, ਫਿਰ ਪਵੈ ਨ ਫੀਰ, ਨਾਨਕ ਨਾਮ ਸਲਾਹੇ ਤੂੰ ਹਰ ਗੁਣੀ ਗਹੀਰ। ਜਨਮ ਮਰਨ ਦਾ ਦੁੱਖ ਹੈ ਜਿਹੜਾ ਪ੍ਰਮਾਤਮਾ ਦੇ ਸਿਮਰਨ ਦੇ ਨਾਲ ਚਲਿਆ ਜਾਂਦਾ ਹੈ, ਕਿਉਂਕਿ ਜਿਨ੍ਹਾਂ ਨੇ ਸਿਮਰਨ ਕੀਤਾ ਉਹਨਾਂ ਨੂੰ ਆਰਿਆਂ ਦੇ ਥੱਲੇ ਬੈਠ ਕਰਕੇ ਵੀ ਮੌਤ ਦਾ ਡਰ ਨਹੀਂ ਆਇਆ। ਜਿਨ੍ਹਾਂ ਨੇ ਸਿਮਰਨ ਕਰਿਆ ਉਹਨਾਂ ਨੂੰ ਚਰਖੜੀਆਂ ਦੇ ਦੰਦਿਆਂ ਵੀ ਮੌਤ ਨਾ ਡਰਾ ਸਕੀ, ਤੇ ਰੰਬੀ ਦੇ ਨਾਲ ਖੋਪੜ ਲਹਿਣ ਲੱਗ ਪਿਆ, ਉਹਨੂੰ ਮੌਤ ਨਾ ਡਰਾ ਸਕੀ। ਜਿਨ੍ਹਾਂ ਨੇ ਪਰਮਾਤਮਾ ਦਾ ਸਿਮਰਨ ਕੀਤਾ ਹੈ। ਵੇਦ ਸਿਮਰਤ ਕਥੈ ਸਾਸਤ, ਭਗਤ ਕਰਹਿ ਵਿਚਾਰ। ਮਹਾਰਾਜ ਜੀ ਕਹਿੰਦੇ ਜਿੰਨੇ ਵੀ ਧਰਮ ਗ੍ਰੰਥ ਨੇ, ਵੇਦ, ਵੇਦ ਜਿਹੜੇ ਹਿੰਦੂ ਧਰਮ ਗ੍ਰੰਥ ਨੇ, ਉਹਨਾਂ ਨੂੰ ਕਿਹਾ ਜਾਂਦਾ। ਜਿਹੜਾ ਕਤੇਬ ਨਾਮ ਹੈ, ਵੇਦ ਕਤੇਬ, ਕਤੇਬ ਜਿਹੜੇ ਮੁਸਲਮਾਨੀ ਧਰਮ ਦੇ ਗ੍ਰੰਥ ਨੇ, ਉਹਨਾਂ ਨੂੰ ਕਿਹਾ ਜਾਂਦਾ। ਹਿੰਦੂ ਜਿਹੜੇ ਲੋਕ ਨੇ, ਉਹ ਆਪਣੇ ਧਾਰਮਿਕ ਗ੍ਰੰਥਾਂ ਨੂੰ ਵੇਦ ਕਹਿੰਦੇ ਨੇ ਤੇ ਜਿਹੜੇ ਮੁਸਲਮਾਨੀ ਲੋਕ ਨੇ, ਉਹ ਆਪਣੇ ਧਰਮ ਗ੍ਰੰਥਾਂ ਨੂੰ ਕਤੇਬ ਕਹਿੰਦੇ ਨੇ। ਕਿਤਾਬ ਦਾ ਜਿਹੜਾ ਨਾਮ ਹੈ, ਇਹ ਵੀ ਕਤੇਬ ਦੀ ਉਪਜੀ ਹੈ। ਮਹਾਰਾਜ ਜੀ ਫਰਮਾਨ ਕਰਦੇ ਹਨ, ਵੇਦ ਨਾਮ ਗਿਆਨ ਹੈ ਜੋ ਚਾਰ ਹਿੱਸਿਆਂ ਵਿੱਚ ਗਿਆਨ ਬ੍ਰਹਮਾ ਜੀ ਨੂੰ ਪ੍ਰਾਪਤ ਹੋਇਆ। ਉਹਨਾਂ ਚਾਰ ਵੇਦ ਲਿਖੇ, ਬ੍ਰਹਮਾ ਤੋਂ ਰਿਸ਼ੀਆਂ ਮੁਨੀਆਂ ਨੂੰ ਮਿਲਿਆ। ਚਾਰ ਵੇਦ ਤੋਂ 27 ਸਿਮਰਤੀਆਂ ਪੈਦਾ ਹੋਈਆਂ, ਛੇ ਸ਼ਾਸਤਰ ਆਦਿ ਦਾ ਕਥਨ ਹੈ ਕਿ ਭਗਤੀ ਕਰਨ ਵਾਲੇ ਭਗਤ ਵੀ ਇਸ ਵਿਚਾਰ ਨੂੰ ਪ੍ਰਗਟ ਕਰਦੇ ਹਨ। ਕਿਹੜੇ ਵਿਚਾਰ ਨੂੰ? ਮੁਕਤ ਪਾਈਐ ਸਾਧ ਸੰਗਤ ਬਿਨਸ ਜਾਏ ਅੰਧਾਰ। ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਪ੍ਰਮਾਤਮਾ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਸਿਮਰਨ ਤੋਂ ਪ੍ਰਮਾਤਮਾ ਦੀ ਜਿਹੜੀ ਮੁਕਤੀ ਹੈ, ਉਹ ਪ੍ਰਾਪਤ ਹੁੰਦੀ ਹੈ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਕਹਿੰਦੇ ਭਾਈ, ਇਹ ਜਿਹੜਾ ਸਮਾਂ ਹੈ ਵਾਹਿਗੁਰੂ ਦੇ ਸਿਮਰਨ ਕਰਨ ਦਾ ਹੈ। ਫਿਰ ਪਾਤਸ਼ਾਹ ਜੀ ਫਰਮਾਨ ਕਰਦੇ ਹਨ ਕਿ ਸੰਸਾਰੇ ਸਾਧ ਜਿਹੜੇ ਵੇਦ ਸ਼ਾਸਤਰ ਨਾਮ ਜਪਣ ਦੀ ਪ੍ਰੇਰਣਾ ਕਰਦੇ ਹਨ। ਜਿਵੇਂ ਮਹਾਰਾਜ ਜੀ ਸੂਹੀ ਰਾਗ ਦੇ ਵਿੱਚ ਫਰਮਾਨ ਕਰਦੇ ਹਨ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ। 27 ਸਿਮਰਤੀਆਂ ਤੇ ਜਿੰਨੇ ਵੇਦ ਹਨ, ਪੁਰਾਣ ਹਨ, ਹਿੰਦੂ ਮੁਸਲਮਾਨਾਂ ਦੇ ਜਿੰਨੇ ਗ੍ਰੰਥ ਹਨ, ਉਹ ਸਾਰੇ ਇਹ ਕਹਿ ਰਹੇ ਨੇ ਕਿ ਰੱਬ ਦੇ ਨਾਮ ਤੋਂ ਬਿਨਾਂ ਤਾਂ ਇੱਥੇ ਬਾਕੀ ਸਾਰਾ ਹੀ ਕੂੜ ਹੈ। ਪਰਮਾਤਮਾ ਦਾ ਸਿਮਰਨ ਹੀ ਸਭ ਤੋਂ ਚੀਜ਼ ਹੈ। ਗੁਣ ਗੋਬਿੰਦ ਨਾਮ ਧੁਨ ਬਾਣੀ, ਸਿਮਰਤ ਸ਼ਾਸਤਰ ਵੇਦ ਬਖਾਣੀ। ਵੇਦ ਪੁਰਾਣ ਜਾਸ ਗੁਣ ਗਾਵਤ, ਤਾ ਕੋ ਨਾਮ ਹੀਐ ਮੋਹ ਧਰ ਰੇ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਕਹਿੰਦੇ ਸਭ ਤੋਂ ਜਿਹੜਾ ਚੰਗਾ ਕਾਰਜ ਹੈ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕੱਲਾ ਪਰਮਾਤਮਾ ਵਾਹਿਗੁਰੂ ਨੂੰ ਸਿਮਰਨ ਕਰਨ ਦਾ ਕਾਜ ਕਰਨਾ ਕਰ ਜੀ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਵਾਹਿਗੁਰੂ ਦੇ ਚਰਨ ਕਮਲ ਹੀ ਦਾਸਾਂ ਦਾ ਆਧਾਰ ਆਸਰਾ ਰੂਪ ਹਨ ਤੇ ਉਸ ਵਾਹਿਗੁਰੂ ਦਾ ਸਿਮਰਨ ਹੀ ਦਾਸ ਦੀ ਰਾਸ ਅਤੇ ਪੂੰਜੀ ਹੈ। ਰਾਸ ਸੱਚਾ ਪੂੰਜੀ ਧਨ ਹੈ। ਜਿਵੇਂ ਮਹਾਰਾਜ ਜੀ ਫਰਮਾਨ ਕਰਦੇ ਹਨ, ਚਰਨ ਕਮਲ ਆਧਾਰ ਜਨ ਕਾ ਆਸਰਾ, ਮਾਲ ਮਿਲਖ ਭੰਡਾਰ ਨਾਮ ਅਨੰਤ ਧਰਾ। ਚਰਨ ਕਮਲ ਕਾ ਆਸਰਾ ਦੀਨੋ ਪ੍ਰਭ ਆਪ। ਇਸ ਤੁਕ ਵਿੱਚ ਸਤਿਗੁਰੂ ਜੀ ਸੱਚੀ ਪੂੰਜੀ ਭਾਵ ਨਾਮ ਦੀ ਗੱਲ ਕੀਤੀ ਹੈ। ਸਤਿਗੁਰਾਂ ਦੇ ਬਚਨ ਨੂੰ ਥੋੜਾ ਜਿਹਾ ਸਮਝੀਏ ਤੇ ਨਾਮ ਸਿਮਰਨ ਬਾਰੇ ਸੋਝੀ ਆਵੇਗੀ। ਇਸ ਨਾਮ ਦੀ ਬਰਕਤ ਜਿਵੇਂ ਸੰਸਾਰਕ ਧਨ ਨਾਲ ਸੰਸਾਰ ਦੀ ਹਰ ਵਸਤੂ ਖਰੀਦੀ ਜਾ ਸਕਦੀ ਹੈ, ਕਿਉਂਕਿ ਧਨ ਇੱਕ ਮਹਾਨ ਸ਼ਕਤੀ ਹੈ ਜੋ ਵੱਡੇ ਵੱਡੇ ਆਪਣੇ ਅਧੀਨ ਕਰ ਲੈਂਦਾ। ਧਨ ਨਾਲ ਜ਼ਮੀਨ, ਪਸ਼ੂ, ਪੰਛੀ, ਹੀਰੇ, ਜਵਾਹਰਾਤ ਆਦਿ ਖਰੀਦੇ ਜਾ ਸਕਦੇ ਹਨ, ਪਰ ਧਨ ਨਾਲ ਮਨੁੱਖ ਵੀ ਖਰੀਦੇ ਜਾ ਸਕਦੇ ਨੇ। ਇਸ ਝੂਠੇ ਧਨ ਨਾਲ ਝੂਠੇ ਪਦਾਰਥ ਤਾਂ ਖਰੀਦੇ ਜਾ ਸਕਦੇ ਨੇ, ਪਰ ਮੁਕਤੀ ਦਾ ਗਿਆਨ ਨਹੀਂ ਖਰੀਦਿਆ ਜਾ ਸਕਦਾ, ਰੱਬ ਦਾ ਨਾਮ ਨਹੀਂ ਖਰੀਦਿਆ ਜਾ ਸਕਦਾ। ਇਸ ਝੂਠੇ ਧਨ ਦੇ ਨਾਲ ਪਰਮਾਤਮਾ ਦੀਆਂ ਬਖਸ਼ਿਸ਼ਾਂ ਨਹੀਂ ਖਰੀਦੀਆਂ ਜਾ ਸਕਦੀਆਂ। ਤਾਈਓ ਮਹਾਰਾਜ ਜੀ ਫਰਮਾਨ ਕਰਦੇ ਹਨ, ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ। ਪਰਮਾਤਮਾ ਦੇ ਚਰਨ ਕਮਲ, ਵਾਹਿਗੁਰੂ ਦਾ ਨਾਮ ਸਿਮਰਨ ਹੀ ਇੱਕ ਪੂੰਜੀ ਹੈ। ਤਾਣ ਮਾਣ ਦੀਵਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਗੁਰੂ ਜੀ ਕਥਨ ਕਰਦੇ ਹਨ ਕਿ ਮੇਰਾ ਤਾਣ, ਬਲ, ਮਾਣ, ਆਦਰ ਦੇਣ ਵਾਲਾ ਸੱਚਾ ਦੀਵਾਨ ਪ੍ਰਮਾਤਮਾ ਵਾਹਿਗੁਰੂ ਹੈ। ਉਸ ਕਰਕੇ ਮੈਨੂੰ ਇਸ ਵਾਹਿਗੁਰੂ ਦੀ ਟੇਕ ਮਿਲੀ ਹੈ। ਜਿਵੇਂ ਮਹਾਰਾਜ ਜੀ ਦਾ ਫਰਮਾਨ ਹੈ, ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਦੀਵਾਨ ਹਮਾਰੋ ਤੂੰ ਹੀ ਏਕ, ਸੇਵਾ ਥਾਰੀ ਗੁਰੈ ਟੇਕ। ਮਹਾਰਾਜ ਜੀ ਫਰਮਾਨ ਕਰਦੇ ਹਨ, ਹੇ ਵਾਹਿਗੁਰੂ, ਸਾਡਾ ਤੂੰ ਹੀ ਤਾਣ ਤੇ ਮਾਣ ਦੇਣ ਵਾਲਾ ਦੀਵਾਨ ਹੈ, ਪਰਮਾਤਮਾ ਹੈ। ਕਿਉਂਕਿ ਹੋਰ ਇਸ ਸੰਸਾਰ ਦੇ ਜਿਹੜੇ ਲੋਕ ਨੇ, ਜੇ ਕਿਸੇ ਨੂੰ ਔਖੇ ਸਮੇਂ ਉਹ ਸਹਾਰਾ ਦੇ ਦੇਣ ਤੇ ਉਹ ਫਿਰ ਸਾਰੀ ਜ਼ਿੰਦਗੀ ਉਹਨੂੰ ਸੁਣਾਉਂਦੇ ਰਹਿੰਦੇ ਨੇ ਕਿ ਮੈਂ ਤੈਨੂੰ ਫਲਾਣੇ ਸਮੇਂ ਮਦਦ ਦਿੱਤੀ, ਜੇ ਮੈਂ ਤੇਰੀ ਮਦਦ ਨਾ ਕਰਦਾ ਤਾਂ ਤੇਰਾ ਜਿਹੜਾ ਸਮਾਂ ਸੀ ਉਹ ਕਠਿਨ ਲੰਘਣਾ ਬੜਾ ਔਖਾ ਸੀ। ਪਰ ਰੱਬ ਪਰਮਾਤਮਾ ਵਾਹਿਗੁਰੂ ਜਿਹੜਾ ਸਾਨੂੰ ਪਹਿਲਾਂ ਤਾਂ ਉਹਨੇ ਸਰੀਰ ਦੀ ਬਖਸ਼ਿਸ਼ ਕੀਤੀ, ਸਰੀਰ ਦੇ ਉੱਪਰ ਸੁੰਦਰ ਅੰਗਾਂ ਦੀ ਬਖਸ਼ਿਸ਼ ਕੀਤੀ। ਅੰਗਾਂ ਦੀ ਬਖਸ਼ਿਸ਼ ਕਰਨ ਵਾਸਤੇ ਫਿਰ ਪਰਮਾਤਮਾ ਨੇ ਸਾਨੂੰ ਸਾਹ ਲੈਣ ਵਾਸਤੇ ਇੰਨੀ ਸੋਹਣੀ ਸੁੰਦਰ ਹਵਾ ਬਖਸ਼ਿਸ਼ ਕੀਤੀ, ਧੁੱਪ, ਠੰਡ ਤੇ ਗਰਮੀ ਬਖਸ਼ਿਸ਼ਾਂ ਕੀਤੀਆਂ ਤੇ ਪ੍ਰਮਾਤਮਾ ਨੇ ਇਸ ਸੰਸਾਰ ਦੇ ਵਿੱਚ ਲੰਬੀ ਉਮਰ ਆਯੂ ਬਖਸ਼ਿਸ਼ ਕੀਤੀ। ਮਹਾਰਾਜ ਜੀ ਫਰਮਾਨ ਕਰਦੇ ਹਨ, ਹੇ ਪ੍ਰਮਾਤਮਾ, ਮੇਰਾ ਤੈਥੋਂ ਬਿਨਾਂ ਹੋਰ ਨਹੀਂ ਕੋਈ, ਕਿਉਂ ਇੱਕ ਤੂੰ ਹੀ ਸਾਡਾ ਦੀਵਾਨ ਹੈ ਤੇ ਹੇ ਪ੍ਰਮਾਤਮਾ, ਤੇਰੇ ਤੇ ਹੀ ਸਾਡੀ ਟੇਕ ਹੈ, ਆਸ ਹੈ, ਹੋਰ ਮਨੁੱਖਾਂ ਤੇ ਕੋਈ ਟੇਕ ਨਹੀਂ ਹੈ ਜੀ। ਸੋ ਇੱਥੇ ਅੱਜ ਦਾ ਜਿਹੜਾ ਮੁੱਖ ਵਾਕ ਦੀ ਕਥਾ ਵਿਚਾਰ ਹੈ, ਉਸ ਦੀ ਸਮਾਪਤੀ ਹੈ, ਕਿਉਂਕਿ ਆਪ ਸੰਗਤਾਂ ਦਾ ਇਹ ਹੁਕਮ ਹੈ ਵੀ ਸੁਨੇਹਾ ਆਪਾਂ ਸਮਾਪਤੀ ਕਰ ਦਿਆ ਕਰੀਏ, ਤਾਂ ਬੱਚਿਆਂ ਦਾ ਸਕੂਲ ਵੀ ਚੱਲ ਪਏ ਤੇ ਨਾਲ ਹਾੜ੍ਹੀ ਦਾ ਜਿਹੜਾ ਕਾਰਜ ਹੈ ਉਹ ਵੀ ਆਰੰਭ ਹੋ ਗਏ। ਇਸ ਕਰਕੇ ਸਮਾਪਤੀ ਸੁਨੇਹਾ, ਸੋ ਇਸ ਕਰਕੇ ਆਪਾਂ ਸਮਾਪਤੀ ਹੈ ਉਹ ਸੁਨੇਹਾ ਸਮਾਪਤੀ ਵੱਲ ਵਧਦੇ ਹਾਂ। ਆਪ ਸੰਗਤਾਂ ਨੇ ਅੱਜ ਦੇ ਮੁੱਖ ਵਾਕ ਦੇ ਵਿੱਚ ਸ਼ਰਵਣ ਕੀਤਾ ਹੈ।
ਪਾਤਸ਼ਾਹ ਜੀ ਦਾ ਅੱਜ ਦਾ ਮੁੱਖ ਵਾਕ ਹੈ, ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ, ਤਾਣ ਮਾਣ ਦੀਵਾਨ ਸਾਚਾ ਨਾਨਕ ਕੀ ਪ੍ਰਭ ਟੇਕ। ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਪ੍ਰਮਾਤਮਾ ਵਾਹਿਗੁਰੂ ਅਕਾਲ ਪੁਰਖ ਆਪਣੇ ਦੀਨਾਂ ਦੀ, ਆਪਣੇ ਗਰੀਬ ਪਿਆਰਿਆਂ ਦੀ ਆਪ ਹੀ ਆਸ, ਓਟ ਆਸ ਬਣ ਕਰਕੇ ਉਹਨਾਂ ਦੀ ਪੈਜ ਰੱਖਦਾ ਹੈ। ਸੋ ਕਿੰਨੀਆਂ ਸੰਸਾਰ ਦੀਆਂ ਉਦਾਹਰਣਾਂ ਨੇ, ਜਿਨ੍ਹਾਂ ਨੂੰ ਆਪਾਂ ਜੇ ਲੈਣ ਲੱਗ ਜਾਈਏ ਉਦਾਹਰਣਾਂ, ਤਾਂ ਬੜਾ ਸਮਾਂ ਲੱਗ ਜਾਵੇਗਾ। ਇਸ ਕਰਕੇ ਪਰਮਾਤਮਾ ਤੇ ਜੋ ਵੀ ਆਸ ਭਰੋਸਾ ਰੱਖਦਾ ਤੇ ਵਾਹਿਗੁਰੂ ਉਹਦੇ ਭਰੋਸੇ ਨੂੰ ਫਲ ਲਾਉਂਦਾ ਹੈ। ਆਓ ਆਪਾਂ ਵੀ ਸਤਿਗੁਰੂ ਜੀ ਦੇ ਉੱਪਰ ਭਰੋਸਾ ਰੱਖ ਕਰਕੇ ਸਤਿਗੁਰੂ ਜੀ ਦੇ ਚਰਨਾਂ ਦੇ ਭੌਰੇ ਬਣ ਜਾਈਏ ਜੀ। ਆਓ ਇੱਕ ਮਿੰਟ ਵਾਸਤੇ ਆਪਾਂ ਸਿਮਰਨ 'ਚ ਹਾਜ਼ਰੀ ਲਾਉਨੇ ਆ, ਫਿਰ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਜੋਦੜੀ 'ਚ ਜੁੜਾਂਗੇ ਜੀ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ।
ਸਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਦਿਵਸ ਰਾਤ ਦੁਇ ਦਾਈ ਦਾਇਆ।
ਸਗਲ ਜਗਤ।
ਚੰਗਿਆਈਆ ਬੁਰਿਆਈਆ ਵਾਚੈ ਧਰਮ ਕਰਮੀ ਆਪੋ ਆਪਣੀ।
ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ।
ਮਸਕਤ ਘਾਲ।
ਨਾਨਕ ਤੇ ਮੁਖ ਉਜਲੇ।
ਛੁਟੀ ਨਾਰ।
ਜਿਨੀ ਨਾਮ ਧਿਆਇਆ।
ਮਸਕਤ ਘਾਲ।
ਨਾਨਕ ਤੇ ਮੁਖ ਉਜਲੇ।
ਛੁਟੀ ਨਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਜੀਉ ਪਿੰਡ ਸਭ ਮਾਤ ਪਿਤਾ ਮਾਤੁ ਮੁਬਾਰਕ ਤੇਰੇ ਤੁਮਰੀ।